ਕੀ ਕਾਲ ਨੂੰ ਫੋਨ ਲਾ ਕੇ ਆਈ ਕਰਦੀ ਹੈ ਹਾਂਜੀ ਤਾਂ ਸਹੀ ਕਹਣਾ ਜੀ ਆਹ ਹੁੰਦਾ ਆਇਆ ਪੱਣੀ ਨੂੰ ਮਾਰਦਾ ਯਾਰ ਇਹਨਾਂ ਦੇ ਤਾਂ ਯਾਰ ਘਰਾਂ ਦੇ ਘਾਟਾਂ ਦੇ ਆਹ ਨਾ ਕੋਈ ਨਹੀਂ ਦੇ ਰੋਗੇ ਚਾਚੀ ਗਾਲ ਜੀ ਪਹਿਲਾਂ ਸਾਰਿਆਂ ਨੂੰ ਅੱਜ ਅਸੀਂ ਸਾਰੇ ਹੀ ਬਬੂ ਮਾਨ ਸਾਹਿਬ ਉਹਨਾਂ ਦੀ ਸਮੁੱਚੀ ਜਿੰਨੇ ਵੀ ਸੱਜਣ ਮਿੱਤਰਿਆ ਅਸੀਂ ਇਕੱਠੇ ਹੋ ਕੇ ਅੱਜ ਇੱਥੇ ਪਹੁੰਚੇ ਆ ਤੇ ਨਾਲ ਹੀ ਉਮੀਦਪੁਰ ਹਬੀਬਾਲ ਜਿਹੜਾ ਇਹ ਮੰਡ ਏਰੀਆ ਪੈਂਦਾ ਮੈਂ ਬੇਨਤੀ ਕਰੂੰਗਾ ਪਹਿਲਾਂ ਤੇ ਤੁਸੀਂ ਇਹ ਸਾਰਾ ਦਿਖਾਓ ਜੀ ਕਿਦਾਂ ਪਾਣੀ ਦੇ ਵਿੱਚ ਸਾਰੀਆਂ ਫਸਲਾਂ ਖਰਾਬ ਹੋ ਚੁੱਕੀਆਂ ਜਿੰਨਾ ਪਸ਼ੂਆਂ ਦਾ ਚਾਰਾ ਉਹ ਖਰਾਬ ਹੋ ਚੁੱਕਾ ਸਾਰੇ ਲੋਕੀ ਘਰਾਂ ਤੋਂ ਬਾਹਰ ਰਹਿਣ ਲਈ ਮਜਬੂਰ ਹੋ ਚੁੱਕੇ ਆ ਇਹ ਜਿਹੜੀ ਆਪਾਂ ਇਹਨੂੰ ਕੁਦਰਤੀ ਆਫਤ ਕਹਿ ਸਕਦੇ ਕੁਦਰਤ ਦੀ ਜਿੱਥੇ ਮਾਰਿਆ ਉੱਥੇ ਸਰਕਾਰਾਂ ਦੀਆਂ ਨਾਕਾਮੀਆਂ ਵੀ ਸਾਹਮਣੇ ਆਈਆਂ ਕਿਉਂਕਿ ਜਦੋਂ ਇੱਕ ਮੋੜ ਵੱਜਣ ਲੱਗਦਾ ਪਿਛਲਾ ਜੋ ਸੰਤਾਪ ਭੋਗਿਆ ਹੁੰਦਾ ਚੰਗੇ ਪਾਸੇ ਨੂੰ ਜ਼ਿੰਦਗੀ ਜਦੋਂ ਕਰਵਟ ਲੈਣ ਲੱਗਦੀ ਆ ਫਿਰ ਉਸੇ ਤਰ੍ਹਾਂ ਹੀ ਦੁਬਾਰਾ ਤੋਂ ਹਾਲਾਤ ਬਣ ਜਾਂਦੇ ਆ ਕਈ ਦਿਨਾਂ ਤੋਂ ਦੇਖ ਰਿਹਾ ਸੀ ਬਈ ਪਹਿਲਾਂ ਇਹ ਸੀ ਵੀ ਪਾਣੀ ਨਹੀਂ ਆਊਗਾ ਬਾਹਰ ਪਰ ਹਾਲਾਤ ਅੱਜ ਵੱਧ ਤੋਂ ਵੱਤਰ ਬਣ ਗਏ ਕੱਲ ਤੁਸੀਂ ਦੇਖਿਆ ਹੋਣੀ ਐ ਇਦਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਮਨ ਕਰਿਓ ਵੀ ਦੇਖ ਕੇ ਉਹ ਵੀਡੀਓ ਫਾਰਮੈਟ ਕਰਦੀ ਦੀ ਵੀ ਸਾਹਮਣੇ ਅੱਖਾਂ ਦੇ ਸਾਹਮਣੇ ਦੇਖ ਵੀ ਨਹੀਂ ਹੁੰਦੀਆਂ ਵੀਡੀਓ ਜਿਹੜੇ ਹਾਲਾਤ ਬਣੇ ਪਏ ਜਦੋਂ ਆਹ ਤਿੰਨ ਦਿਨ ਚਾਰ ਦਿਨ ਤੋਂ ਲਗਾਤਾਰ ਮਾਨ ਸਾਹਿਬ ਦਾ ਫੋਨ ਆ ਰਿਹਾ ਸੀ ਵੀ ਤੁਸੀਂ ਉੱਥੇ ਸਾਰੇ ਜਾਣੇ ਅੱਕਰੀ ਜਾ ਕੇ ਆਓ ਹਾਲਾਤ ਦੇਖੋ ਅਸੀਂ ਇੱਥੇ ਵੀਰਾਂ ਦਾ ਅਕਰ ਅਪਰੋਚ ਕੀਤੀ ਕਿਉਂਕਿ ਸਾਡੇ ਇਥੋਂ ਟਾਂਡੀ ਤੋਂ ਸਦਾ ਕੁਲਦੀਪ ਸਿੰਘ ਹੋਣੀ ਪੁਰਾਣੇ ਸੱਜਣੇ ਆ ਸਾਡੇ ਸ਼ਰਮਾ ਜੀ ਚੰਡੀਗੜ੍ਹ ਤੋਂ ਸਪੈਸ਼ਲ ਆਏ ਆ ਅਸੀਂ ਸਾਰੇ ਜੜੇ ਆਡੇ ਆ ਕੇ ਜਦੋਂ ਇੱਥੇ ਫੀਡਬੈਕ ਲਈ ਵੀ ਕੀ ਚਾਹੀਦਾ ਕੀ ਆ ਤੇ ਇਥੇ ਦੇ ਸਾਰਿਆਂ ਦੀ ਡਿਮਾਂਡ ਇਹ ਸੀ ਵੀ ਜਿੰਨਾ ਚਲੋ ਬੰਦਾ ਆਪਣਾ ਟਾਈਮ ਤਾਂ ਸਾਰ ਲੈਂਦਾ ਬੇਜਵਾਨਿਆਂ ਲਈ ਉਹਨਾਂ ਦਾ ਜਿਹੜਾ ਚਾਰਾ ਆ ਉਹ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ ਅੱਜ ਅਸੀਂ ਜਿੱਥੇ ਉਹ ਜੋ ਇਹਨਾਂ ਨੇ ਕਿਹਾ ਸੀ ਉਹ ਸਮਾਨਸਮੂਹ ਲੈ ਕੇ ਸਾਰਾ ਪਹੁੰਚੇ ਆ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਆ ਇਹਨਾਂ ਚੈਨਾਂ ਦੇ ਜ਼ਰੀਏ ਤੁਹਾਨੂੰ ਬੇਨਤੀ ਕਰਨੀ ਚਾਹੁੰਦੇ ਆ ਵੀ ਆਪਾਂ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਜਾਣੇ ਸਾਥ ਦਈਏ ਕਿਸੇ ਤੇ ਕੰਤੂ ਪ੍ਰੰਤੂ ਕਰਨ ਦੀ ਲੋੜ ਨਹੀਂ ਜਿੱਦਾਂ ਦਾ ਸਮਾਂ ਬਣਿਆ ਆਪਾਂ ਸਾਰੇ ਕਿਉਂਕਿ ਪੰਜਾਬ ਪੰਜਾਬੀਅਤ ਆਪਾਂ ਤਾਂ ਹੀ ਉਸ ਚੀਜ਼ ਦੇ ਰਾਖੇ ਆ ਵੀ ਜੇ ਆਪਾਂ ਸਾਰੇ ਜਾਣੇ ਇੱਕ ਦੂਜੇ ਦੀ ਬਾਹ ਫੜਦੇ ਆ ਕਿਸਾਨ ਮਜ਼ਦੂਰ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਆਪਾਂ ਸ਼ੁਰੂ ਤੋਂ ਕਹਿੰਦੇ ਆਏ ਆ ਤੇ ਇਦਾਂ ਹੀ ਜਿੰਦਾਬਾਦ ਰੱਖਣੀ ਆ ਵੀ ਕੱਲੇ ਕਿਸਾਨ ਦਾ ਢਿੱਡ ਨਹੀਂ ਭਰਨਾ ਮਜ਼ਦੂਰ ਵਰਗ ਵੀ ਓਨਾ ਹੀ ਕਿਉਂਕਿ ਉਹ ਵੀ ਵਿਹਲੇ ਹੋ ਕੇ ਬੈਠੇ ਕਮਾਕਾਰਾਂ ਤੋਂ ਇਦਾਂ ਦੇ ਹਾਲਾਤ ਬਣ ਗਏ ਆ ਸੋ ਆਪਾਂ ਕਿਸਾਨ ਮਜ਼ਦੂਰ ਏਕਤਾ ਦਾ ਜਿਹੜਾ ਨਾਹਰਾ ਬਰੰਦ ਰੱਖੀਏ ਇਦਾਂ ਹੀ ਸਾਰੇ ਜਣੇ ਇਕੱਠੇ ਹੋ ਕੇ ਚੱਲੀਏ ਮੈਂ ਜਿੱਥੇ ਤੁਹਾਡਾ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ ਵੀ ਤੁਸੀਂ ਇਸ ਔਖੇ ਸਮੇਂ ਦੇ ਵਿੱਚ ਸਾਰੇ ਇਕਮੁੱਟ ਹੋ ਕੇ ਸਹਿਯੋਗ ਕਰ ਰਹੇ ਆ ਇੱਕ ਦੂਜੇ ਦਾ ਬੜਾ ਚੰਗਾ ਲੱਗਾ ਦੇਖ ਕੇ ਜਿੱਥੇ ਹਾਲਾਤ ਮਾੜੇ ਆ ਉੱਥੇ ਸਾਡੀ ਜਿਹੜੀ ਇਕਜੁੱਟਤਾ ਜਿਹੜੀ ਆਪਾਂ ਦਿਖਾਈ ਆ ਉਹਦੇ ਨਾਲ ਥੋੜਾ ਜਿਹਾ ਮਨ ਨੂੰ ਤਰਵਾਸਾ ਜ਼ਰੂਰ ਮਿਲਦਾ ਵੀ ਸਾਰੇ ਜਾਣੇ ਇਸ ਔਖੇ ਦੀ ਘੜੀ ਦੇ ਵਿੱਚੋਂ ਆਪਾਂ ਨਿਕਲਾਂਗੇ ਧੰਨਵਾਦ ਵੀ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਆ ਬੱਬੂ ਮਾਨ ਸਾਹਿਬ ਇੰਡੀਆ 'ਚ ਨਹੀਂ ਹੈ ਸ਼ੋਅ ਦੇ ਕਿਸ ਕਾਰੋਬਾਰ ਦੇ سلسلے سلسلے 'ਚ ਕੈਨੇਡਾ ਗਏ ਹੋਏ ਨੇ ਜਦੋਂ ਉਹ ਵੀ ਇੱਥੇ ਆਉਣਗੇ ਉਹ ਵੀ ਸਾਰਿਆਂ ਨਾਲ ਖੜੇ ਹੋਣਗੇ ਲੇਕਿਨ ਅਸੀਂ ਉਹਨਾਂ ਦੇ ਬਿਹਾਫ ਤੇ ਆਏ ਉਹਨਾਂ ਨੇ ਸਾਨੂੰ ਭੇਜਿਆ ਹੈ ਔਰ ਜੋ ਕੁਝ ਵੀ ਤੁਹਾਨੂੰ ਲੱਗਦਾ ਸਾਡੇ ਵੱਲੋਂ ਲੋੜ ਹੈ ਜਾਂ ਮੇਰੇ ਵੱਲੋਂ ਅਪੀਲ ਵੀ ਹੈ ਸਾਰੇ ਬਾਕੀ ਜਿਹੜੇ ਸਾਥੀ ਨੇ ਐਂਟਰਟੇਨਮੈਂਟ ਇੰਡਸਟਰੀ ਚ ਵੀ ਉਹ ਵੀ ਇੱਥੇ ਜਿਹੜੇ ਜਿਹੜੇ ਇਲਾਕੇ ਉਹਨਾਂ ਦੇ ਨੇੜੇ ਪੈਂਦੇ ਨੇ ਜਿੱਥੇ ਵੀ ਉਹਨਾਂ ਨੂੰ ਲੱਗਦਾ ਵੀ ਮਦਦ ਹੋ ਸਕਦੀ ਹੈ ਪਲੀਜ਼ ਮਦਦ करिए ਔਰ ਨਾਲ ਖੜੀਬ ਨੇ ਪੰਜਾਬੀ ਭਰਾਵਾਂ ਦੇ ਸਸ਼ਿਕਾ ਜੀ ਵੀਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਇਲਾਕਾ ਸਾਡਾ ਆ ਹਰ ਪ੍ਰਭਾਵਿਤ ਹੋ ਚੁੱਕਾ ਆ ਔਰ ਬਹੁਤ ਹੀ ਜਿਹੜੇ ਸਾਡੀਆਂ ਫਸਲਾਂ ਆ ਉਹ ਵੀ ਖਰਾਬ ਹੋ ਚੁੱਕੀਆਂ ਆ ਚਾਰਾ ਡੰਗਰਾ ਦਾ ਉਹ ਵੀ ਖਰਾਬ ਹੋ ਚੁੱਕਾ ਆ ਕੁਝ ਵੀ ਇਸ ਧੰਨਵਾਦ ਕਰਦੇ ਆ ਬੱਬੂ ਮਾਨ ਸਾਹਿਬ ਦਾ ਤੇ ਉਹਨਾਂ ਦੀ ਪੂਰੀ ਜਿਹੜੀ ਟੀਮ ਇੱਥੇ ਪਹੁੰਚੀ ਆ ਸਰਦਾਰ ਕਲਦੀਪ ਸਿੰਘ ਜੀ ਟਾਂਡੀ ਜਿਨ੍ਹਾਂ ਨੇ ਇਹਨਾਂ ਨੂੰ ਲੈ ਕੇ ਤੇ ਆਜਾ ਇਹਨਾਂ ਇਲਾਕਾ ਵਾ ਦਿਖਾਇਆ ਤੇ ਨਾਲ ਜੋ ਵੀ ਸਮਾਨ ਇੱਥੇ ਚਾਹੀਦਾ ਉਹ ਲੈ ਕੇ ਪਹੁੰਚੇ ਆ ਅਸੀਂ ਆਪਣੀ ਪੂਰੀ ਟੀਮ ਵੱਲੋਂ ਔਰ ਆਪਣੀ ਜਥੇਬੰਦੀ ਵੱਲੋਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ ਔਰ ਹੋਰ ਵੀ ਜਿਹੜੇ ਸਾਡੇ ਗਾਇਕ ਵਾ ਸਾਡੇ ਵੀਰ ਵਾ ਉਹਨਾਂ ਨੂੰ ਵੀ ਬੇਨਤੀ ਆ ਕਿ ਜਿੱਦਾਂ ਇਹਨਾਂ ਬੱਬੂ ਮਾਨ ਸਾਹਿਬ ਨੇ ਇਹ ਦਰਦ ਜਿਹੜਾ ਵੇਖਿਆ ਆ ਸਾਰਿਆਂ ਦਾ ਦਰਦ ਨੂੰ ਸਮਝਿਆ ਆ ਉਹਨਾਂ ਨੂੰ ਵੀ ਚਾਹੀਦਾ ਵੀ ਦਰਦ ਜਿਹੜਾ ਸਮਝਣਾ ਚਾਹੀਦਾ ਪੰਜਾਬ ਦਾ ਅੱਜ ਲੋੜ ਆ ਸਾਨੂੰ ਆਪਣੇ ਪੰਜਾਬ ਆ ਵਾਸੀਆਂ ਦੇ ਨਾਲ ਖੜਨ ਦੀ ਆਪਣੇ ਪੰਜਾਬ ਦੇ ਨਾਲ ਖੜਨ ਦੀ ਕਿਉਂਕਿ ਪੰਜਾਬ ਅੱਜ ਜਿਹੜਾ ਆ ਬਿਲਕੁਲ ਪਿਛੋ ਜਿੱਦਾਂ ਆਪਾਂ ਕਹਿੰਦੇ ਪੰਜਾਬ ਸੋਨੇ ਦੀ ਚਿੜੀ ਪਰ ਅੱਜ ਜਿਹੜਾ ਉਹ ਲੋਹੇ ਦੀ ਚਿੜੀ ਵੀ ਨਹੀਂ ਰਹਿਣ ਦਿੱਤਾ ਗਿਆ ਕਿਉਂਕਿ ਨੀਤੀਆਂ ਮਾਰੀਆਂ ਔਰ ਜਿਹੜਾ ਸਾਡਾ ਸਰਕਾਰਾਂ ਦਾ ਸਿਸਟਮ ਬਿਲਕੁਲ ਮਾੜਾ ਆ ਤੇ ਜੇ ਆਪਾਂ ਸਾਰੇ ਵੀਰ ਇਸੇ ਤਰ੍ਹਾਂ ਹੀ ਇੱਕ ਦੂਜੇ ਦੀ ਮਦਦ ਕਰਾਂਗੇ ਤੇ ਸਾਡੇ ਜਿਹੜੇ ਲੋਕ ਆ ਇਹ ਆਪਣੇ ਪੈਰਾਂ ਤੇ ਫੇਰ ਖੜੇ ਹੋ ਸਕਣਗੇ ਸਾਰਿਆਂ ਨੂੰ ਬੇਨਤੀ ਆ ਫੇਰ ਚੈਨਲਾਂ ਜਰੀਏ ਜਿੰਨੇ ਸਾਡੇ ਗਾਇਕ ਆ ਵੀਰ ਉਹਨਾਂ ਨੂੰ ਵੀ ਪ੍ਰੇਰਨਾ ਚਾਹੀਦੀ ਆ ਕਿ ਬੱਬੂ ਮਾਨ ਸਾਹਿਬ ਵੱਲ ਵੇਖ ਕੇ ਕਿ ਜੇ ਅੱਜ ਉਹ ਦੁੱਖ ਦੀ ਘੜੀ ਦੇ ਵਿੱਚ ਇੱਥੇ ਆਣ ਕੇ ਖੜੇ ਆ ਤੇ ਉਹਨਾਂ ਦੂਜਿਆਂ ਨੂੰ ਵੀ ਚਾਹੀਦਾ ਵੀ ਆਣ ਕੇ ਖੜੀਏ ਤੇ